ਰੁਤਬਾ ਪਿਉ ਦਾ ਸੰਸਾਰ ਵਿੱਚ ਬਹੁਤ ਉੱਚਾ, ਥਾਂ ਪਿਉ ਦੀ ਕੋਈ ਨਹੀਂ ਲੈ ਸਕਦਾ। ਹਰ ਮਾਂ ਨੂੰ ਮਾਂ ਤਾਂ ਆਖ ਸਕਦਾ, ਪਿਉ ਕੋਈ ਨਾ ਕਿਸੇ ਨੂੰ ਕਹਿ ਸਕਦਾ। ਪਿਆਰ ਪਿਉ ਦਾ ਮਾਂ ਤੋਂ ਘੱਟ ਨਹੀਂ, ਹੜ੍ਹ ਪਿਆਰ ਦਾ ਇਹਦੇ ਵਿੱਚ ਵਗਦਾ ਏ। ਸਾਇਆ ਪਿਉ ਦਾ ਜਦ ਉਠ ਜਾਏ ਸਿਰ ਉੱਤੋਂ, ਹੁੰਦਾ ਪਿਉ ਕੀ ਪਤਾ ਫੇਰ ਲੱਗਦਾ ਏ। ਪੇਟ ਪੂਰੇ ਪਰਿਵਾਰ ਦਾ ਪਾਲਦਾ ਏ, ਕਸ਼ਟ ਝੱਲ ਕੇ ਮੁਸੀਬਤਾਂ ਮਜਬੂਰੀਆਂ ਦਾ। ਇਹਦੀ ਝਿੜਕ ਵਿੱਚ ਸਦਾ ਹੀ ਭਲਾ ਹੁੰਦਾ, ਗੁੱਸਾ ਕਰੀਏ ਨਾ ਪਿਉ ਦੀ ਘੂਰੀਆਂ ਦਾ। ਹੁੰਦਿਆਂ ਬਾਪ ਦੇ ਹੁੰਦਾ ਨਾ ਫਿਕਰ ਕੋਈ, ਹੁੰਦਿਆਂ ਬਾਪ ਦੇ ਹੁੰਦਾ ਨਾ ਫਿਕਰ ਕੋਈ, ਚੱਕੀ ਫਿਰੇ ਸਭ ਜਿੰਮੇਵਾਰੀਆਂ ਨੂੰ। ਇੱਕ ਪਿਤਾ ਜੋ ਆਪਣੀ ਔਲਾਦ ਉੱਤੋਂ ਨਿਸ਼ਾਵਰ ਕਰ ਦਿੰਦਾ ਖੁਸ਼ੀਆਂ ਸਾਰੀਆਂ ਨੂੰ। ਆਪਾ ਵਾਰ ਕੇ ਪੂਰੀ ਕਰੇ ਬਾਪੂ, ਸੱਧਰਾਂ ਬੱਚਿਆਂ ਦੀਆਂ ਦਿਲ ਦੀਆਂ ਗੁੱਦੀਆਂ। ਇਸ ਗੱਲ ਵਿੱਚ ਰਤਾ ਝੂਠ ਨਾ ਕੋਈ, ਇਸ ਗੱਲ ਵਿੱਚ ਰੱਤੀ ਝੂਠ ਨਾ ਕੋਈ, ਮੌਜਾਂ ਬਾਪੂ ਦੇ ਸਿਰ ਤੇ ਹੁੰਦੀਆਂ ਨੇ। ਮੁਸਾਫਿਰ ਸਿੰਬਲ ਆਖਦਾ ਏ, ਹੱਥ ਜੋੜ ਕੇ ਸਾਰੇ ਹੀ ਜੱਗ ਤਾਈਂ, ਇਹਦਾ ਰੱਬ ਤੋਂ ਵੱਧ ਸਤਿਕਾਰ ਕਰੀਏ, ਲਾਈਏ ਨਾ ਦਾਗ ਬਾਪ ਦੀ ਪੱਗ ਤਾਈਂ, ਲਾਈਏ ਨਾ ਦਾਗ ਬਾਪ ਦੀ ਪੱਗ ਤਾਈਂ। ਇਹਦਾ ਸਭ ਤੋਂ ਵੱਧ ਸਤਿਕਾਰ ਕਰੀਏ, ਇਹਦਾ ਸਭ ਤੋਂ ਵੱਧ ਸਤਿਕਾਰ ਕਰੀਏ।